ਪਿਆਰਾ ਚਾਹੇ ਤੇ ਰੱਬ ਚਾਹੇ ਧਰਤੀ ਨੂੰ ਪਲਟਾ ਸਕਦਾ ਹੈ। ਆਪਣੇ ਪਿਆਰਿਆਂ ਲਈ ਬਾਣੀ ਵਿੱਚ ਵੀ ਬਚਨ ਆ, ਜਦੋਂ ਭਗਤ ਨਾਮਦੇਵ ਜੀ ਦੇ ਕੋਲ ਔਰ ਆਉਂਦੇ ਆ ਨਾ ਅਕਾਲ ਪੁਰਖ ਵਾਹਿਗੁਰੂ, ਜਦੋਂ ਬਾਦਸ਼ਾਹ ਕਹਿੰਦਾ ਹੈ ਬਈ ਮੇਰੀ ਗਾਂ ਜਿਉਂਦੀ ਕਰ, ਤੇ ਬਚਨ ਆਉਂਦੇ ਆ, ਕਹੈ ਤਾਂ ਧਰਨੀ ਇਕੋਡੀ ਕਰੂੰ, ਕਹੈ ਤਾਂ ਲੇਕਰ ਉੱਪਰ ਧਰੂੰ, ਕਹੈ ਤਾਂ ਮੋਈ ਗਊ ਦੇਉ ਜੀ ਆਏ, ਸਭ ਕੋ ਦੇਖੇ ਪਤੀਆਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਸੀ ਜਦੋਂ ਔਰ ਕਾਰਜ ਨੂੰ ਦੇਖਿਆ, ਇਹ ਭਾਈ ਪਾਰੋ ਬੜੇ ਪਿਆਰ ਵਾਲੀ ਰੂਹ, ਬੰਦਗੀ ਵਾਲੀ ਰੂਹ ਸਨ, ਤੇ ਭਾਈ ਪਾਰੋ ਦੀ ਬੰਸ ਦੇ ਵਿੱਚੋਂ ਹੀ ਭਾਈ ਨਰੈਣ ਦਾਸ ਹੋਏ ਨੇ। ਤੇ ਭਾਈ ਨਰੈਣ ਦਾਸ ਦੀ ਪੁੱਤਰੀ ਜਿਹੜੀ ਆ, ਉਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਪ੍ਰਣਾਈ ਹੋਈ ਸੀ। ਔਰ ਇਹ ਬਹੁਤ ਜਿਹੜਾ ਹੈ, ਇਹ ਐਸਾ ਇਤਿਹਾਸ ਹੈ ਜਿਹੜਾ ਮਿਲਦਾ ਆ। ਭਾਈ ਪਾਰੋ ਜੀ ਜਿਹੜੇ ਨੇ ਪਰਮਹੰਸ ਦੀ ਉਪਾਧੀ ਨੂੰ ਪ੍ਰਾਪਤ ਹੋਏ। ਭਾਈ ਪਾਰੋ ਜੀ ਨੇ ਹੀ ਪਹਿਲੀ ਵਾਰ ਔਰ ਗੁਰੂ ਸਾਹਿਬ ਗੁਰੂ ਅਮਰਦਾਸ ਮਹਾਰਾਜ ਨਾਲ ਸਲਾਹ ਕਰਕੇ ਔਰ ਪ੍ਰੇਮ ਦੇ ਸਹਿਤ ਗੁਰੂ ਅਮਰਦਾਸ ਸਾਹਿਬ ਤੋਂ ਆਗਿਆ ਲੈ ਕੇ ਪਹਿਲਾ ਵਿਸਾਖੀ ਦਾ ਜੋੜ ਮੇਲਾ ਮਨਾਇਆ ਸੀ ਕਿ ਸੰਗਤਾਂ ਦਾ ਇਕੱਠ ਹੋਵੇਗਾ। ਮਹਾਰਾਜ ਕੋਈ ਵਿਸ਼ੇਸ਼ ਦਿਨ ਰੱਖੀਏ, ਆਪਸ 'ਚ ਇਹਨਾਂ ਦਾ ਪ੍ਰੇਮ ਪਿਆਰ ਵਧੇਗਾ, ਸੰਗਤਾਂ ਗੁਰਮਤੇ ਕਰਨਗੀਆਂ, ਇਲਾਕਿਆਂ ਦੀਆਂ ਸੰਗਤਾਂ ਇਕੱਠੀਆਂ ਹੋਣਗੀਆਂ। ਭਾਈ ਪਾਰੋ ਜਿਹੜੇ ਨੇ ਐਸੀ ਬਿਰਤੀ ਵਾਲੇ ਨੇ, ਉਹਨਾਂ ਨੂੰ ਜਦੋਂ ਤੱਕਣਾ ਕੀਤਾ, ਦੇਖਿਆ ਹੈ, ਤੇ ਸਤਿਗੁਰੂ ਮਹਾਰਾਜ ਦੇ ਕੋਲ ਭਾਈ ਪਾਰੋ ਜੀ ਪਹੁੰਚੇ ਨੇ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੇ ਪ੍ਰੇਮ ਨਾਲ ਬਚਨ ਕਹੇ, ਅਧਿਕ ਹਿਰਦੇ ਤਹ ਪ੍ਰੇਮ ਪ੍ਰਕਾਸ਼ਾ। ਹਿਰਦੇ ਦੇ ਵਿੱਚ ਬਹੁਤਾ ਪ੍ਰੇਮ ਉਤਪੰਨ ਹੋਇਆ, ਮਨ ਤੇ ਭਇਓ ਵਿਕਾਰ ਬਿਨਾਸ਼ਾ। ਇਹਨਾਂ ਦੇ ਮਨ ਵਿੱਚੋਂ ਦੂਜੇ ਖਿਆਲ ਨਾਸ਼ ਹੋ ਗਏ ਨੇ। ਹਾਥ ਜੋੜ ਕੇ ਤਾਹਿ ਉਚਾਰਾ, ਹੱਥ ਜੋੜ ਕੇ ਪ੍ਰੇਮ ਸਹਿਤ ਬਚਨ ਕੀਤੇ ਹੋ, ਕਿਆ ਨਾਮ ਤੁਮਾਰਾ, ਔਰ ਤੁਹਾਡਾ ਨਾਮ ਕੀ ਏ? ਬੜੇ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ, ਭਰੋਸੇ ਦੇ ਨਾਲ ਸਤਿਗੁਰੂ ਦੇ ਚਰਨਾਂ ਤੇ ਝੁਕਾਇਆ। ਉਸ ਨਵਾਬ ਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਬਚਨ ਕਹੇ, ਜਦੋਂ ਵੇਖਿਆ ਆਪ ਵੀ ਗੁਰੂ ਕਾ ਸਿੱਖ ਆਇਆ ਹੈ ਤੇ ਦੂਜੇ ਨੂੰ ਵੀ ਲਿਆ ਕੇ ਗੁਰਮਤਿ ਵੱਲੇ ਜੋੜਿਆ ਹੈ। ਕਹਿੰਦੇ ਪਾਰੋ ਧੰਨ ਧੰਨ ਉਪਕਾਰੀ। ਗੁਰੂ ਕਹਿੰਦੇ ਭਾਈ ਪਾਰੋ ਤੂੰ ਧੰਨ ਹੈ, ਪਰਉਪਕਾਰੀ ਹੈ। ਤਰਹੁ ਆਪ ਅਪਰਨ ਤੇ ਤਾਰੀ, ਤੂੰ ਆਪ ਵੀ ਤਰਨਾ ਤਰਿਆ ਤੇ ਦੂਜਿਆਂ ਦਾ ਵੀ ਪਾਰ ਉਤਾਰਾ ਕਰਦਾ। ਮਹਾਰਾਜ ਕਹਿੰਦੇ ਤਰੈ ਤਾਰੈ ਗੁਰ ਸਿੱਖ, ਉਹ ਆਪ ਵੀ ਤਰਦਾ ਹੈ ਤੇ ਦੂਜਿਆਂ ਨੂੰ ਵੀ ਤਾਰਦਾ ਹੈ। ਔਰ ਮਨ ਮਹਿ ਅਬ ਇਮ ਆਵੈ। ਸਤਿਗੁਰੂ ਅਮਰਦਾਸ ਮਹਾਰਾਜ ਇੰਨੇ ਪ੍ਰਸੰਨ ਹੋਏ, ਇੰਨੇ ਪ੍ਰਸੰਨ ਹੋਏ ਭਾਈ ਪਾਰੋ ਤੇ। ਭਾਈ ਪਾਰੋ ਨੂੰ ਕਹਿਣ ਲੱਗੇ, ਭਾਈ ਪਾਰੋ, ਮਨ ਮੇਰੇ ਮਹਿ ਅਬ ਇਮ ਆਵੈ, ਮੇਰੇ ਮਨ ਵਿੱਚ ਹੁਣ ਖਿਆਲ ਐਉਂ ਬਣਿਆ ਹੈ, ਗੁਰਤਾ ਗਾਦੀ ਤੋਹੇ ਬਿਠਾਵੈਂ, ਕਿ ਤੈਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਤਖਤ ਤੇ ਬਿਠਾ ਦਈਏ, ਕਿਉਂਕਿ ਭਾਈ ਪਾਰੋ ਸਰੀਰ ਹੀ ਦੋ ਨੇ, ਅੰਦਰੋਂ ਇੱਕ ਜੋਤ ਹੋ ਗਿਆ ਹੈ, ਤੂੰ ਗੁਰੂ ਨਾਨਕ ਸਾਹਿਬ ਦੇ ਵਿੱਚ ਮਿਲ ਗਿਆ ਹੈ। ਫਿਰ ਬਾਹਰੀ ਤੌਰ ਤੇ ਔਰ ਤੈਨੂੰ ਇਸ ਤਖਤ ਤੇ ਬਿਠਾ ਦਈਏ। ਭਾਈ ਪਾਰੋ, ਸਾਡੀ ਬਾਹਰੀ ਤੌਰ ਤੇ ਸਰੀਰ ਦੀ ਅਰਬੁੱਲਾ ਬਹੁਤੀ ਹੋ ਗਈ ਆ, ਤੇ ਤੈਨੂੰ ਇਸ ਤਖਤ ਤੇ ਬਿਠਾ ਦੇਨੇ ਆਂ। ਭਾਈ ਪਾਰੋ ਨੂੰ ਗੁਰੂ ਅਮਰਦਾਸ ਸਾਹਿਬ ਨੇ ਬਚਨ ਕਹੇ। ਤੇ ਇਤਿਹਾਸਕਾਰ ਕਹਿੰਦੇ ਨੇ, ਫਿਰ ਕੀ ਹੋਇਆ? ਭਾਈ ਪਾਰੋ ਨੂੰ ਜਦੋਂ ਬਚਨ ਕਹੇ ਨਾ ਕਿ ਤੈਨੂੰ ਗੁਰੂ ਨਾਨਕ ਸਾਹਿਬ ਦੇ ਗੁਰਤਾ ਗੱਦੀ ਦੇ ਤਖਤ ਤੇ ਬਿਠਾ ਦੇਨੇ ਆਂ, ਤੇ ਜੁੜਿਆ ਹੋਇਆ ਸੀ, ਕੰਬ ਗਿਆ, ਅੰਦਰੋਂ ਕੰਬ ਗਿਆ ਗੁਰੂ ਦੇ ਬਚਨਾਂ ਨੂੰ ਸੁਣ ਕੇ। ਅੱਜ ਦਾ ਸਿੱਖ ਹੁੰਦਾ ਤੇ ਉਹਨੇ ਕਹਿਣਾ ਸੀ, ਬਿਲਕੁਲ ਠੀਕ ਫੈਸਲਾ ਲਿਆ, ਮੈਂ ਬੈਠ ਜਾਨਾ, ਕਰਾਂਗਾ, ਤੁਸੀਂ ਆਹ ਕਰਿਓ, ਉਹ ਕਰਿਓ। ਨਹੀਂ, ਅੰਦਰੋਂ ਕੰਬ ਗਿਆ। ਪਰ ਭਾਈ ਪਾਰੋ ਸਤਿਗੁਰੂ ਜੀ ਨੂੰ ਕੀ ਕਹਿਣ ਲੱਗਾ? ਮਹਾਰਾਜ, ਤੁਹਾਡੇ ਬਚਨ ਯਥਾਰਥ ਨੇ, ਮਹਾਰਾਜ ਮੈਨੂੰ ਮਾਫ ਕਰਿਆ ਜੇ, ਮੈਂ ਤੁਹਾਡੇ ਬਚਨਾਂ ਦੀ ਉਲੰਘਣਾ ਕਰਦਾ। ਕਿਉਂ? ਤੁਹਾਡਾ ਬਚਨ ਹੋਇਆ ਕਿ ਤੈਨੂੰ ਤਖਤ ਤੇ ਬਿਠਾ ਦਈਏ, ਮੈਂ ਉਲੰਘਣਾ ਕਰਦਾ ਹਾਂ। ਭਾਈ ਪਾਰੋ, ਕੀ ਉਲੰਘਣਾ ਕਰਦਾ ਹੈ? ਕਹਿੰਦੇ, ਕਰ ਜੋਰੇ ਪਾਰੋ ਪਗ ਪਰਿਓ, ਦੋਵੇਂ ਹੱਥ ਜੋੜ ਕੇ, ਜਿਹੜਾ ਗੁਰੂ ਨਾਲ ਅੰਦਰੋਂ ਮਿਲ ਚੁੱਕਿਆ ਹੈ, ਜਿਹਨੂੰ ਗੁਰੂ ਅਮਰਦਾਸ ਸਾਹਿਬ ਕਹਿੰਦੇ ਆ, ਤਨ ਦੋ ਨੇ, ਅੰਦਰੋਂ ਇੱਕ ਆ, ਤੂੰ ਵਿੱਚ ਮਿਲ ਗਿਆ ਹੈ, ਤੂੰ ਮੇਰੇ ਵਿੱਚ, ਮੈਂ ਤੇਰੇ ਵਿੱਚ, ਗੁਰੂ ਨਾਨਕ ਸਾਹਿਬ ਦੀ ਜੋਤ ਇੱਕ ਹੈ। ਇਹ ਬਾਹਰੋਂ ਸਰੀਰ ਦੋ ਨੇ। ਜਦੋਂ ਕਿਹਾ ਤੁਸੀਂ ਇੱਥੇ ਬੈਠੋ, ਹੱਥ ਜੋਰੇ ਪਾਰੋ ਪਗ ਪਰਿਓ, ਦੋਨੇ ਹੱਥ ਜੋੜ ਕੇ ਭਾਈ ਪਾਰੋ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ। ਤਰਾਹੇ ਤਰਾਹੇ ਕਰ ਬਚਨ ਉਚਰਿਓ, ਮਹਾਰਾਜ ਬਖਸ਼ ਲਓ, ਬਖਸ਼ ਲਓ, ਖਿਮਾ ਕਰੋ। ਇਸ ਤਰ੍ਹਾਂ ਕਰਦਾ ਬੜੀ ਨਿਮਰਤਾ ਦੇ ਨਾਲ ਆਪਣੇ ਮੁਖ ਤੋਂ ਭਾਈ ਪਾਰੋ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਕਹਿਣ ਲੱਗਾ, ਪ੍ਰਭ ਜੀ, ਗੁਰਸਿੱਖੀ ਮੁਝ ਭਾਵੈ, ਹੇ ਮੇਰੇ ਮਾਲਕ ਜੀ, ਮੈਨੂੰ ਗੁਰਸਿੱਖੀ ਚਾਹੀਦੀ ਹੈ, ਮੈਨੂੰ ਤੁਸੀਂ ਗੁਰਸਿੱਖੀ ਦੀ ਦਾਤ ਦੇ ਦਿਓ, ਮੈਂ ਗੁਰਸਿੱਖੀ ਨੂੰ ਕਮਾਵਾਂ। ਦੇਖੋ ਭਾਈ ਪਾਰੋ ਦੀ ਨਿਮਰਤਾ। ਉਹ ਗੁਰੂ ਸਾਹਿਬ ਕਹਿੰਦੇ ਬਈ ਏਕਤਾ ਹੋ ਗਈ, ਸਮਾਨਤਾ ਹੋ ਗਈ, ਮਿਲ ਗਿਆ ਹੈ।
ਤੇ ਉਹ ਹੱਥ ਜੋੜ ਕੇ ਕਹਿੰਦਾ, ਮੈਨੂੰ ਸਿੱਖੀ ਕਮਾਉਣ ਦੀ ਜਾਚ ਦੱਸ ਦਿਓ, ਸਾਡੇ ਪੱਲੇ ਕੱਖ ਨਹੀਂ ਹੁੰਦਾ ਮੇਰੀ ਤਰ੍ਹਾਂ। ਤੇ ਅਸੀਂ ਕਹਿੰਦੇ ਵੀ ਮੈਂ ਤਾਂ ਖਾਲਸਾ ਹੁੰਨਾ, ਮੈਂ ਤਾਂ ਵੱਡਾ ਸਿੱਖ ਹੁੰਨਾ ਆ। ਭਾਈ ਪਾਰੋ ਕਹਿੰਦਾ, ਨਹੀਂ ਮਹਾਰਾਜ, ਮੇਰੇ ਤੇ ਤਰੁੱਠੇ ਹੋ ਤੇ ਮੈਨੂੰ ਸਿੱਖੀ ਭਾਵੈ, ਮੈਨੂੰ ਸਿੱਖੀ ਚੰਗੀ ਲੱਗਦੀ ਏ, ਮੈਨੂੰ ਸਿੱਖੀ ਦੀ ਦਾਤ ਬਖਸ਼ੋ। ਗੁਰਿਆਈ ਸਤਿਗੁਰੈ ਸੁਹਾਵੈ, ਜਿਹੜੀ ਗੁਰਤਾ ਗੱਦੀ ਦਾ ਤਖਤ ਹੈ ਨਾ, ਮੇਰੇ ਮਾਲਕ ਸਤਿਗੁਰੂ ਜੀ, ਇਹ ਤੁਹਾਨੂੰ ਸੋਭਾ ਪਾਉਂਦਾ ਹੈ। ਤੁਸੀਂ ਗੁਰਤਾ ਗੱਦੀ ਤੇ ਹੋਵੋ, ਸੁਭਾਈਮਾਨ, ਤੇ ਮਹਾਰਾਜ ਮੈਂ ਸਿੱਖੀ ਨੂੰ ਕਮਾਵਾਂ, ਮੈਨੂੰ ਸਿੱਖੀ ਦੀ ਦਾਤ ਦੇ ਦਿਓ। ਮੁਝ ਪਰ ਕਿਰਪਾ ਦ੍ਰਿਸ਼ਟ ਕਰੋ ਧਰੀਐ, ਮੇਰੇ ਤੇ ਕਿਰਪਾ ਕਰੋ, ਮਿਹਰ ਭਰੀ ਦ੍ਰਿਸ਼ਟੀ ਕਰੋ। ਗੁਰ ਸਿੱਖੀ ਪਦ ਬਖਸ਼ਨ ਕਰੀਏ। ਗੁਰਸਿੱਖੀ ਦਾ ਮੁਰਾਤਬਾ ਜਿਹੜਾ ਨਾ ਗੁਰਸਿੱਖੀ ਦਾ, ਉਹ ਮੈਨੂੰ ਬਖਸ਼ਿਸ਼ ਕਰੋ, ਮੈਂ ਤੁਹਾਡੀ ਗੁਰੂ ਵਾਲੀ ਸਿੱਖੀ ਜਿਹੜੀ ਹੈ ਨਾ, ਉਹਨੂੰ ਕਮਾ ਸਕਾਂ, ਮੇਰੇ ਤੇ ਕਿਰਪਾ ਕਰੋ। ਜੇ ਕਰ ਸਿੱਖੀ ਮਹਿ ਮਨ ਮਾਨਾ। ਫਿਰ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇੱਕ ਤਾਂ ਭਾਈ ਪਾਰੋ ਇੱਕ ਰੂਪ ਤਾਂ ਹੋਣਾ ਆ, ਜੇ ਤੂੰ ਗੁਰਤਾ ਪਦ ਨਹੀਂ ਪਾਉਣਾ, ਤੂੰ ਗੁਰਸਿੱਖੀ ਨੂੰ ਕਮਾਉਣਾ ਹੈ, ਬਚਨ ਨੂੰ ਕਮਾਉਣਾ ਹੈ, ਤੇਰਾ ਮਨ ਇਹੀ ਕਹਿੰਦਾ ਹੈ। ਕਹਿਣ ਲੱਗੇ, ਫਿਰ ਸਦਨ ਆਪਣੇ ਅਬ ਚੱਲ ਜਾਵੋ। ਭਾਈ ਪਾਰੋ, ਫਿਰ ਤੂੰ ਆਪਣੇ ਘਰ ਵਿੱਚ ਹੁਣ ਜਲਦੀ ਦੇ ਨਾਲ ਚਲਾ ਜਾ ਤੇ ਜਾ ਕੇ ਕੀ ਕਰ, ਫਿਰ ਸਾਡਾ ਬਚਨ ਏ, ਤਨ ਤਿਆਗੋ ਨ ਬਿਲਮ ਲਗਾਵੋ। ਜਾ ਕੇ ਆਪਣੇ ਸਰੀਰ ਦਾ ਹੁਣ ਪਰਿਤਿਆਗ ਕਰ ਦੇ। ਭਾਈ ਪਾਰੋ ਨੂੰ ਗੁਰੂ ਅਮਰਦਾਸ ਸਾਹਿਬ ਕਹਿੰਦੇ ਨੇ, ਔਰ ਜਾ ਕੇ ਦੇਰੀ ਨਾ ਕਰ, ਆਪਣੇ ਸਰੀਰ ਦਾ ਤਿਆਗ ਕਰ। ਕਿਉਂ? ਕਹਿੰਦੇ, ਮਮ ਚਰਨਨ ਮੈਂ ਤੇਰੀ ਪ੍ਰੀਤ, ਤੇਰੇ ਮਨ ਦੀ ਪ੍ਰੀਤੀ ਆ ਸਾਡੇ ਵਿੱਚ, ਗੁਰੂ ਚਰਨਾਂ ਵਿੱਚ। ਮੋਹ ਮੈਂ ਮਿਲੋ ਆਨ ਸਿੱਖ ਮੀਤ। ਮੇਰੇ ਮਿੱਤਰ, ਹਾਂ ਜਿਹੜੀ ਉਪਾਧੀ ਤਨ ਵਾਲੀ ਆ ਨਾ, ਇਹਨੂੰ ਫਿਰ ਛੱਡ ਕੇ ਤੂੰ ਮੇਰੇ ਵਿੱਚ ਆ ਮਿਲ, ਮੇਰਾ ਰੂਪ ਮਿਲ, ਮੇਰੇ ਵਿੱਚ ਆ ਕੇ ਮਿਲ, ਕਿਉਂਕਿ ਤੇਰੀ ਮੰਜ਼ਲ ਹੁਣ ਵੱਖਰਾ ਰਹਿਣ ਵਾਲੀ ਨਹੀਂ, ਮੇਰੇ ਵਿੱਚ ਸਮਾਉਣ ਵਾਲੀ ਹੈ, ਮਿਲ ਜਾਣ ਵਾਲੀ ਹੈ, ਇੱਕ ਰੂਪ ਹੋਣ ਵਾਲੀ ਆ, ਇੱਕ ਰੂਪ ਹੋਣਾ ਹੈ। ਭਾਈ ਪਾਰੋ ਨੂੰ ਵੀ ਕਿਹਾ ਤੇ ਮਹਾਰਾਜ ਕਬੀਰ ਸਾਹਿਬ ਵੀ ਕਹਿੰਦੇ ਆ, ਕਹਿਣ ਲੱਗੇ, ਅਬ ਤੋ ਜਾਏ ਚੜ੍ਹੇ ਸੰਘਾਸਨ ਮਿਲਹਿ ਸਾਰੰਗ ਪਾਨੀ, ਰਾਮ ਕਬੀਰਾ ਏਕ ਭਈ ਹੈ, ਕੋਈ ਨਾ ਸਕੇ ਪੁਛਾਨੀ। ਕਹਿੰਦੇ ਭਾਈ ਪਾਰੋ ਨੇ ਹੁਕਮ ਮੰਨਿਆ, ਸੀਸ ਝੁਕਾਇਆ, ਘਰੇ ਗਏ।
ਸਭ ਕੁਝ ਵੰਡ ਕੇ, ਸੰਭਲਾ ਕੇ ਜ਼ਿੰਮੇਵਾਰੀਆਂ, ਕੁਝ ਵਸਤੂ ਸਨ, ਇਹ ਗੁਰੂ ਕਿਆਂ ਨੂੰ ਪਹੁੰਚਾ ਦੇਣੀਆਂ ਨੇ। ਗੁਰੂ ਕੋਲ ਆਪਣੇ ਤਨ ਦਾ ਤਿਆਗ ਕਰ ਦਿੱਤਾ, ਆਤਮਾ ਗੁਰੂ ਵਿੱਚ ਲੀਨ ਹੋਈ। ਤੇ ਬਾਬਾ ਮੋਹਰੀ ਜੀ ਨੇ ਫਿਰ ਜਾ ਕੇ ਸਾਰੀ ਕਿਰਿਆ ਕੀਤੀ ਸੀ ਭਾਈ ਪਾਰੂ ਜੀ ਦੀ ਨਾ, ਅਖੀਰਲੀ ਕਿਰਿਆ ਜਿੰਨੀ ਸੀ, ਸੰਸਕਾਰ ਵਗੈਰਾ ਗੁਰੂ ਕੇ ਹੁਕਮ ਨਾਲ ਬਾਬੇ ਮੋਹਰੀ ਨੇ ਕੀਤੀ ਸੀ ਜਾ ਕੇ, ਔਰ ਗੁਰੂ ਅਮਰਦਾਸ ਸਾਹਿਬ ਦੀ ਆਗਿਆ ਨਾਲ ਉਹ ਵਸਤੂਆਂ ਜਿਹੜੀਆਂ ਗੁਰੂ ਕੀਆਂ ਸਨ, ਉਹ ਸਤਿਗੁਰੂ ਕੋਲ ਲਿਆਂਦੀਆਂ। ਮਹਾਰਾਜ ਕਹਿੰਦੇ ਉਹ ਏਕ ਸਮਾਨਾ ਹੋ ਜਾਂਦਾ ਹੈ ਤੇ ਗੁਰੂ ਵੀ ਕਹਿੰਦਾ ਤੂੰ ਮੇਰਾ ਰੂਪ ਹੈ, ਦੂਜੀ ਨਹੀਂ, ਇੱਕੋ ਜਗ੍ਹਾ ਤੇ। ਤੇ ਜਿਹੜੇ ਏਕ ਸਮਾਨਾ ਹੋਏ ਨਾ, ਉਹਨਾਂ ਨੂੰ ਗੁਰੂ ਨੇ ਦੂਰ ਨਹੀਂ, ਉਹ ਭਗਤ, ਉਹ ਭੱਟ, ਉਹ ਸਿੱਖ ਏਕ ਸਮਾਨਾ ਗੁਰੂ ਨੇ ਆਪਣੇ ਵਿੱਚ ਬਿਠਾਏ ਹੋਏ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਪਣੇ ਵਿੱਚ ਮਿਲਾਏ ਨੇ। ਸਰੀਰ ਦੀ ਉਪਾਧੀ ਛੱਡੀ ਹੋਈ ਉਹਨਾਂ ਨੇ ਤੇ ਗੁਰੂ ਦੇ ਵਿੱਚ ਮਿਲੇ ਨੇ, ਬੈਠੇ ਵੀ ਹਰਮੰਦਰ ਅੰਦਰ ਨੇ। ਜਦ ਗੁਰੂ ਨੂੰ ਕੋਈ ਝੁਕਦਾ ਹੈ, ਸਾਰੇ ਦੇ ਸਾਰੇ ਭਗਤਾਂ ਨੂੰ, ਭੱਟਾਂ ਨੂੰ, ਸਿੱਖਾਂ ਨੂੰ, ਸਤਿਗੁਰਾਂ ਨੂੰ ਅਸੀਂ ਨਮਸਕਾਰ ਕਰਦੇ ਹਾਂ। ਐਸੇ ਗੁਰਸਿੱਖ ਪਿਆਰੇ ਨੇ ਜਿਹੜੇ ਗੁਰੂ ਦੇ ਬਚਨਾਂ ਨਾਲ ਸਭ ਕੁਝ ਛੱਡ ਤਿਆਗ ਜਾਂਦੇ ਨੇ। ਤਿਆਗਣ ਤੇ ਆਇਆ ਆਪਣੇ ਤਨ ਦਾ, ਪੰਜ ਭੌਤਿਕ ਸਰੀਰ ਦਾ ਵੀ ਗੁਰਸਿੱਖ ਪਿਆਰਾ ਤਿਆਗ ਕਰ ਦਿੰਦਾ ਹੈ। ਮਹਾਰਾਜ ਕਹਿੰਦੇ ਇਹ ਬਾਣੀ ਜੋ ਜੀਅਹੁ ਜਾਣੇ, ਜਿਹੜਾ ਆਪਣੇ ਅੰਦਰੋਂ ਇਸ ਉਪਦੇਸ਼ ਨੂੰ ਕਮਾਵੇ, ਅਪਣਾਵੇ, ਉਹ ਇਹਦਾ ਰੂਪ ਹੁੰਦਾ ਹੈ। ਨਹੀਂ ਤੇ ਬਾਹਰੀ ਤੌਰ ਤੇ ਦਿਖਾਵਾ, ਮੈਂ ਵੀ ਕਹਾਂਗਾ ਜੇ ਮੇਰੇ ਵਰਗਾ ਬਾਣੀ ਨੂੰ ਕੌਣ ਮੰਨਦਾ, ਮੈਂ ਗ੍ਰੰਥ ਪੜ੍ਹਦਾ, ਆਹ ਕਰਦਾ, ਉਹ ਕਰਦਾ, ਪਰ ਜੀਅਹੁ ਅੰਦਰੋਂ ਆਤਮਾ ਰੂਪ ਕਰਕੇ ਜਾਣੇ, ਗੁਰੂ ਰੂਪ ਕਰਕੇ ਜਾਣੇ, ਤੇ ਜਿਹੜਾ ਜਾਣਦਾ ਤਿਸ ਅੰਤਰ ਉਹਦੇ ਹਿਰਦੇ ਦੇ ਅੰਦਰ ਰਵੈ ਹਰ ਨਾਮਾ, ਹਰੀ ਦਾ ਨਾਮ ਉਹਦੇ ਅੰਦਰ ਵਸਦਾ, ਜਿਹੜਾ ਜੀਉ ਅੰਦਰੋਂ ਜਾਣਦਾ। ਤੇ ਜਿਹੜਾ ਅੰਦਰੋਂ ਬਾਣੀ ਨੂੰ ਗੁਰੂ ਰੂਪ, ਰੱਬ ਰੂਪ, ਬ੍ਰਹਮ ਰੂਪ ਕਰਕੇ ਜਾਣਦਾ ਹੈ ਨਾ, ਨਾ ਤਾਂ ਉਹਨੂੰ ਕਿਸੇ ਨੂੰ ਸਰਟੀਫਿਕੇਟ ਦੇਣ ਦੀ ਲੋੜ ਪੈਂਦੀ, ਨਾ ਕਿਸੇ ਤੋਂ ਲੈਣ ਦੀ, ਉਹ ਆਪਣੇ ਆਨੰਦ ਵਿੱਚ ਰਹਿੰਦਾ। ਤੇ ਜਿਹਨੇ ਮੇਰੇ ਵਰਗੇ ਨੇ ਟੱਪ ਟੱਪੀਆਂ ਮਾਰਨੀਆਂ ਹੈ ਨਾ, ਫੁਕਰੀਆਂ, ਉਹ ਕਹੇਗਾ ਵੀ ਮੈਂ ਬੜੇ ਬਾਣੀ ਪੜ੍ਹਦਾ, ਮੇਰੇ ਵਰਗਾ ਕੌਣ ਹੈ, ਆਹ ਕੌਣ ਹੈ, ਉਹਨੇ ਤਾਂ ਲਿਫਾਫੇ ਬਾਜ਼ੀਆਂ ਮਾਰਨੀਆਂ ਨੇ। ਕਹਿੰਦੇ ਉਹਦੇ ਹਿਰਦੇ ਵਿੱਚ ਗੁਰੂ ਕਹਿੰਦੇ ਨਾਮ ਵਸਦਾ ਹੈ, ਹਿਰਦੇ ਦੇ ਅੰਦਰ ਨਾਮ ਟਿਕਦਾ ਹੈ। ਗੁਰਬਾਣੀ ਵਰਤੀ ਜਗ ਅੰਤਰ, ਇਸ ਬਾਣੀ ਤੇ ਹਰ ਨਾਮ ਪਾਏਂਦਾ। ਬਾਣੀ ਤੋਂ ਨਾਮ ਪ੍ਰਾਪਤ ਹੋਣਾ, ਜੇ ਬਾਣੀ ਗੁਰੂ ਤੋਂ ਦੂਰ ਚਲੇ ਗਏ ਨਾ ਤੇ ਨਾਮ ਨਹੀਂ ਜੇ ਕਿਤਿਓਂ ਮਿਲਣਾ। ਮਹਾਰਾਜ ਮਿਹਰ ਕਰਦੇ, ਜਨ ਨਾਨਕ ਬੋਲੇ ਗੁਰਬਾਣੀ, ਗੁਰਬਾਣੀ ਹਰ ਨਾਮ ਸਮਾਇਆ।
ਗੁਰਬਾਣੀ ਹੀ ਨਾਮ ਹੈ, ਨਾਮ ਹੀ ਬਾਣੀ ਹੈ। ਨਾ ਨਾਮ ਵੱਖਰਾ ਹੈ ਬਾਣੀ ਤੋਂ, ਨਾ ਬਾਣੀ ਨਾਮ ਤੋਂ ਵੱਖਰੀ ਏ। ਮਹਾਰਾਜ ਕਹਿੰਦੇ ਚੌਹ ਜੁਗਾਂ ਕਾ ਹੁਣ ਨਿਬੇੜਾ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਚਾਰ ਜੁਗਾਂ ਦਾ, ਔਰ ਸਤ ਯੁੱਗ ਤੋਂ ਲੈ ਕੇ ਕਲ ਯੁੱਗ ਵਿੱਚ ਹੁਣੇ ਨਿਬੇੜਾ। ਨਰ ਮਨੁੱਖਾਂ ਨੂੰ ਏਕ ਨਿਧਾਨਾ। ਕਹਿਣ ਲੱਗੇ, ਔਰ ਜਿਹੜਾ ਸੰਸਾਰ ਅੰਦਰ ਚਾਰ ਯੁੱਗਾਂ ਦਾ ਫੈਸਲਾ ਸੀ ਨਾ, ਨਰ ਦਾ ਅਰਥ ਆ ਪੁਰਸ਼ ਤੇ ਮਨੁੱਖਾ, ਔਰ ਮਨੁੱਖਾ ਮਾਇਨਾ ਆ ਇਸਤਰੀਆਂ। ਸੰਸਕ੍ਰਿਤ ਦੇ ਜਦੋਂ ਅਸੀਂ ਵਿਚਾਰ ਪੜ੍ਹਦੇ ਹਾਂ ਨਾ, ਤੇ ਉਹਦੇ ਅੰਦਰ ਮਨੁੱਖੀ, ਮਨੁੱਖ ਨੇ ਧਾਰਨ ਕੀਤੀ, ਇਹਦਾ ਇਸਤਰੀ ਅਰਥ ਕਰਦੇ ਨੇ। ਔਰ ਕਹਿਣ ਲੱਗੇ ਮਨੁੱਖਾਂ ਦਾ ਨੂੰ ਏਕ ਨਿਧਾਨਾ, ਇੱਕ ਪਰਮਾਤਮਾ, ਉਹਨਾਂ ਨੂੰ, ਮਨੁੱਖਾਂ ਨੂੰ, ਇਸਤਰੀਆਂ ਨੂੰ, ਸਭ ਦਾ ਆਸਰਾ ਇੱਕ ਏ, ਜਿਨ੍ਹਾਂ ਨੇ ਪਰਮਾਤਮਾ ਨੇ ਬਣਾਇਆ ਹੈ। ਚਾਰ ਯੁੱਗਾਂ ਤੋਂ ਲੈ ਕੇ ਅੱਜ ਤੱਕ ਸਾਰਿਆਂ ਦਾ ਇੱਕੋ ਰੂਪ ਆਸਰਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਤ ਸੰਜਮ ਤੀਰਥ ਉਹਨਾਂ ਯੁੱਗਾਂ ਕਾ ਧਰਮ ਹੈ, ਜਿਹੜੇ ਚਾਰ ਯੁੱਗ ਬਤੀਤੇ ਔਰ ਚੌਥਾ ਚੱਲਦਾ। ਕਹਿਣ ਲੱਗੇ ਇਹਨਾਂ ਵਿੱਚ ਜਤ ਇੰਦਰੀਆਂ ਨੂੰ ਦਮਨ ਕਰਨਾ, ਸੰਜਮ ਤੀਰਥ ਯਾਤਰਾਵਾਂ ਕਰਨੀਆਂ, ਹੋਰ ਜੱਗ ਆਦਿ ਕਰਨੇ, ਉਹਨਾਂ ਯੁੱਗਾਂ ਦਾ ਧਰਮ ਹੈ, ਉਹਨਾਂ ਸਮਿਆਂ ਦਾ, ਉਹਨਾਂ ਗ੍ਰੰਥਾਂ ਦਾ, ਉਹਨਾਂ ਦੇ ਮੁਤੱਲਕ ਉਦੋਂ ਦਾ ਸੀ, ਇਹ ਅੱਜ ਦਾ ਨਹੀਂ। ਅੱਜ ਕੀ ਆ? ਮਹਾਰਾਜ ਗੁਰੂ ਅਮਰਦਾਸ ਸਾਹਿਬ ਕਹਿੰਦੇ ਤੈਨੂੰ ਕੀ ਕਰਨਾ ਚਾਹੀਦਾ ਹੈ? ਤੂੰ ਮਤਾਂ ਕਿਤੇ ਹਵਨ ਕਰਦਾ ਫਿਰੇ, ਮਤਾਂ ਕਿਤੇ ਉਧਰ ਨੂੰ ਤੁਰਿਆ ਫਿਰੇ। ਆਂਦੇ ਕਲ ਮਹਿ, ਕਲਯੁਗ ਦਾ ਸਮਾਂ ਚੱਲਦਾ ਹੈ, ਕਲੇ ਦਾ ਭਿਆਨਕ ਸਮਾਂ ਚੱਲਦਾ ਹੈ। ਇੱਥੇ ਕੀਰਤ ਹਰ ਨਾਮਾ, ਇੱਥੇ ਕੀਰਤੀ ਏ ਨਾਮ ਦੀ। ਹੁਣ ਉਹਨਾਂ ਯੁੱਗਾਂ ਵਾਲਾ ਧਰਮ ਨਹੀਂ, ਹੁਣ ਨਾਮ ਦੀ ਵਡਿਆਈ ਆ। ਹੁਣ ਤੂੰ ਨਾਮ ਜਪ, ਨਾਮ ਨਾਲ ਜੁੜ, ਨਾਮ ਦੇ ਮਾਰਗ ਤੇ ਤੁਰ, ਨਾਮ ਜਪੇਗਾ ਪਾਰ ਉਤਾਰਾ ਹੋਣਾ। ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ। ਸਭ ਤੋਂ ਵੱਡਾ ਪੁੰਨ ਕਲਯੁਗ ਦੇ ਵਿੱਚ ਜਿਹੜਾ ਰੱਬ ਦੇ ਗੁਣਾਂ ਦਾ ਗਾਇਨ ਕਰਦਾ ਹੈ, ਉਹਦੇ ਨਾਲੋਂ ਵੱਡਾ ਕੋਈ ਪੁੰਨੀ ਨਹੀਂ ਹੈ। ਔਰ ਪਿਛਲੇ ਯੁੱਗਾਂ ਵਿੱਚ ਕਹਿੰਦੇ ਸੀ ਆਹ ਪੁੰਨ ਕਰੋ, ਉਹ ਪੁੰਨ ਕਰੋ, ਤੁਹਾਡਾ ਆਹ ਹੋ ਜੂ, ਉਹ ਹੋ ਜੂ। ਤੇ ਮਹਾਰਾਜ ਕਹਿੰਦੇ ਕਲਯੁਗ ਦਾ ਜੋ ਸਮਾਂ ਚੱਲ ਰਿਹਾ ਹੈ ਤੇ ਕਲ ਮਹਿ ਇਹੋ ਪੁੰਨ, ਕਲਯੁਗ ਵਿੱਚ ਸਭ ਤੋਂ ਵੱਡਾ ਪੁੰਨ ਇਹ ਆ, ਕਿ ਗੁਣ ਗੋਬਿੰਦ ਗਾਹੀ, ਔਰ ਗੋਬਿੰਦ ਦੇ ਗੁਣਾਂ ਨੂੰ ਗਾਉਣਾ। ਕਲਯੁਗ ਦੇ ਵਿੱਚ ਪੁੰਨ ਇਹ ਹੈ ਕਿ ਮਹਾਰਾਜ ਸਾਹਿਬ ਕਹਿੰਦੇ, ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ। ਸੱਜਣਾ, ਜਿਹੜਾ ਬੰਦਗੀ ਵਾਲਾ ਨਾ, ਬੰਦਗੀ ਵਾਲਾ, ਤੂੰ ਉਹਨੂੰ ਝੁੱਕ ਕੇ ਸਿਜਦਾ ਕਰ ਦਿੱਤਾ, ਤੇਰਾ ਬਹੁਤ ਵੱਡਾ ਪੁੰਨ ਹੋਵੇਗਾ। ਔਰ ਸੱਜਣਾ, ਉਹ ਨਮਸਕਾਰ ਕਰਨੀ ਗੁਰੂ ਨੂੰ ਵੱਡਾ ਪੁੰਨ ਈ, ਤੇ ਸਭ ਤੋਂ ਵੱਡਾ ਪੁੰਨ ਈ ਗੁਰੂ ਦੇ ਨਾਮ ਨੂੰ ਜਪਣਾ, ਗੁਣ ਗਾਇਨ ਕਰਨੇ। ਅਬ ਕਲੂ ਆਇਓ ਰੇ, ਇਕ ਨਾਮ ਬੋਵਹੁ ਬੋਵਹੁ। ਕਲਯੁਗ ਦਾ ਸਮਾਂ ਆ, ਇਹ ਨਹੀਂ ਕਿਹਾ ਜੱਗ ਕਰੋ, ਤੀਰਥ ਯਾਤਰਾ ਕਰੋ, 68 ਤੀਰਥੀਂ ਜਾਓ, ਭਲਾ ਹੋਵੇਗਾ। ਨਹੀਂ, ਮਹਾਰਾਜ ਕਹਿੰਦੇ ਕਲਯੁਗ ਦਾ ਸਮਾਂ ਆਇਆ ਹੈ ਤੇ ਹਿਰਦੇ ਵਿੱਚ ਨਾਮ ਦਾ ਬੀਜ ਬੋਵੋ। ਨਾਮ ਬੀਜ ਸੰਤੋਖ ਸੁਹਾਗਾ, ਰਾਖ ਗਰੀਬੀ ਵੇਸ। ਇਹ ਨਹੀਂ ਕਿਹਾ ਕਿ ਘਰ-ਬਾਰ ਪਰਿਵਾਰ ਛੱਡ ਕੇ ਜੰਗਲਾਂ ਨੂੰ ਜਾਵੋ। ਕਹਿੰਦੇ ਨਹੀਂ, ਹਿਰਦੇ 'ਚ ਨਾਮ ਦਾ ਬੀਜ ਬੋਵੋ। ਆਨ ਰੂਤ ਨਾਹੀ ਨਾਹੀ, ਆਨ ਹੋਰ ਨਾ ਤੀਰਥ ਦੀ, ਨਾ ਹਵਨਾਂ ਦੀ, ਨਾ ਹੋਰ ਕਿਸੇ ਦੀ ਵੀ ਜਿਹੜੀ ਰੁੱਤ ਨਹੀਂ, ਰੁੱਤ ਏ ਕੇਵਲ ਨਾਮ ਦੀ। ਹੁਣ ਨਾਮ ਦਾ ਬੀਜ ਵੀ ਮਤ ਭਰਮ ਭੂਲੋ ਭੂਲੋ, ਮਤਾਂ ਭਰਮ ਵਿੱਚ ਭੁੱਲ ਕੇ ਭਟਕਦਾ ਫਿਰੀਂ। ਹੁਣ ਵਤ ਲੱਗੀ ਸੱਚੇ ਨਾਮ ਕੀ, ਹੁਣ ਵਤ ਈ ਸੱਚੇ ਨਾਮ ਨੂੰ ਬੀਜਣ ਦੀ। ਉਹ ਨਾਮ ਦਾ ਬੀਜ ਪਾ ਜ਼ਿੰਦਗੀ ਦੇ ਅੰਦਰ ਤੇ ਤੇਰਾ ਭਲਾ ਹੋਵੇਗਾ। ਜੁਗ ਜੁਗ ਆਪੂ ਆਪਣਾ ਧਰਮ ਹੈ, ਹਰ ਯੁੱਗ ਦੇ ਵਿੱਚ ਉਹੋ ਜਿਹਾ ਧਰਮ ਚੱਲਿਆ, ਜਿਹੋ ਜਿਹਾ ਯੁੱਗ ਸੀ ਉਹਦੇ ਮੁਤੱਲਕ। ਮਹਾਰਾਜ ਕਹਿੰਦੇ, ਸੋਧ ਦੇਖੋ ਵੇਦ ਪੁਰਾਨਾ, ਵੇਦ ਪੁਰਾਨਾ ਨੂੰ ਪੜ੍ਹ ਕੇ ਦੇਖੋ, ਉਹਨਾਂ ਦਾ ਸਮੇਂ ਦੇ ਆਧਾਰਿਤ ਉਦੋਂ ਦਾ ਆਹ ਵੱਡਾ ਧਰਮ ਹੈ ਜੀ, ਇਸ ਤਰ੍ਹਾਂ ਧਰਮ ਕਮਾਇਆ ਜਾਵੇਗਾ, ਉਹਨਾਂ ਦਾ ਢੰਗ ਉਦੋਂ ਦਾ ਸੀ। ਪਰ ਕਲਯੁਗ ਦਾ ਗੁਰਮਤਿ ਦਾ ਸਿਧਾਂਤ ਇਹ ਆ ਕਿ ਨਾਮ ਕਮਾ, ਨਾਮ ਦੇ ਮਾਰਗ ਤੇ ਚੱਲ, ਧਰਮ ਦੇ ਮਾਰਗ ਤੇ ਟੁਰ, ਧਰਮ ਦਾ ਧਾਰਨੀ ਹੋ, ਤਾਂ ਜਿਹੜਾ ਹੈ ਔਰ ਜੀਵਨ ਸਫਲਾ ਹੋਣਾ ਈ। ਮਹਾਰਾਜ ਕਹਿੰਦੇ ਸਤਜੁਗ ਸੱਤ, ਸਤਜੁਗ ਦੇ ਵਿੱਚ ਸੱਚ ਪ੍ਰਧਾਨ ਸੀ, ਤ੍ਰੇਤਾ ਜੱਗੀ, ਤੇ ਤ੍ਰੇਤੇ ਦੇ ਵਿੱਚ ਜਿਹੜਾ ਸੀ ਜੱਗ ਆਦਿ ਪ੍ਰਥਾ ਸੀ। ਦੁਆਪਰ ਪੂਜਾਚਾਰ, ਦੁਆਪਰ ਯੁੱਗ ਦੇ ਵਿੱਚ ਜਿਹੜੀ ਪੂਜਾ ਆਦਿ ਦੀ ਪ੍ਰਥਾ ਜ਼ਿਆਦਾ ਸੀਗੀ। ਕਹਿਣ ਲੱਗੇ ਤੀਨੋਂ ਜੁਗ ਤੀਨੋਂ ਦ੍ਰਿੜੇ, ਤਿੰਨਾਂ ਯੁੱਗਾਂ ਦੇ ਅੰਦਰ ਤਿੰਨੇ ਚੀਜ਼ਾਂ ਚੱਲੀਆਂ। ਸਤਯੁਗ ਵਿੱਚ ਸੱਤ ਦੀ ਪ੍ਰਧਾਨਤਾ ਰਹੀ, ਤੇ ਤ੍ਰੇਤੇ ਦੇ ਵਿੱਚ ਜੱਗਾਂ ਦੀ, ਤੇ ਦੁਆਪਰ ਵਿੱਚ ਪੂਜਾ ਦੀ ਪ੍ਰਧਾਨਤਾ ਰਹੀ। ਇਹ ਤਿੰਨੋਂ ਦ੍ਰਿੜੇ।
ਤਿੰਨਾਂ ਦੇ ਵਿੱਚ ਪਰਪੱਕਤਾ ਰਹੀ ਇਹਨਾਂ ਚੀਜ਼ਾਂ ਦੀ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਭਗਤ ਜੀ ਕਹਿੰਦੇ ਆ, ਕਲ ਕੇਵਲ ਨਾਮ ਆਧਾਰ। ਕਲਯੁਗ ਦਾ ਸਮਾਂ, ਇੱਥੇ ਕੇਵਲ ਤੇ ਕੇਵਲ ਨਾਮ ਦਾ ਆਸਰਾ ਹੈ। ਨਾਮ ਜਪ, ਫੇਰ ਤੇਰਾ ਆਸਰਾ ਤੈਨੂੰ ਮਿਲਣਾ, ਤੇ ਉਹ ਆਸਰਾ ਲੈ ਕੇ ਤੂੰ ਨਿਆਸਰੇ ਨੇ ਆਪਣੇ ਜੀਵਨ ਦੀ ਨਈਆ ਨੂੰ ਪਾਰ ਕਰਨਾ। ਗੁਰਮੁਖ ਜਿਨੀ ਧਿਆਇਆ ਹਰ ਹਰ, ਉਹ ਗੁਰਮੁਖ ਜਨ ਜਿਨ੍ਹਾਂ ਨੇ ਹਰੀ ਪਰਮਾਤਮਾ ਨੂੰ ਆਰਾਧਿਆ, ਜਪਿਆ, ਹਰਿ ਨਮਸਤੇ ਹਰਿ ਨਮੇ ਹਰ ਹਰ ਕਰਤ ਨਹੀਂ ਦੁਖ ਜਮੇ, ਉਹ ਹਰੀ ਨੂੰ ਆਰਾਧਿਆ ਜੱਗ ਤੇ, ਉਹ ਜਗਤ ਵਿੱਚ ਸੰਸਾਰ ਤੇ ਪੂਰੇ ਪਰਵਾਨਾ। ਜਿਨ੍ਹਾਂ ਅੰਦਰੋਂ ਆਰਾਧਿਆ ਪਰਮਾਤਮਾ ਦੇ ਨਾਮ ਨੂੰ, ਉਹ ਪਰਮਾਤਮਾ ਦੇ ਨਾਲ ਪੂਰੇ ਪ੍ਰਮਾਣਿਕ ਹੋ ਗਏ, ਪ੍ਰਵਾਨਿਤ ਹੋ ਗਏ। ਪਰਮਾਤਮਾ ਨੇ ਉਹਨਾਂ ਨੂੰ ਪ੍ਰਵਾਨ ਕਰ ਲਿਆ ਕਿ ਮੇਰੇ ਨੇ। ਮਹਾਰਾਜ ਕਹਿੰਦੇ ਆ, ਕਹਿਤ ਨਾਨਕ ਸੱਚੇ ਸਿਉ ਪ੍ਰੀਤ ਲਾਏ। ਧੰਨ ਗੁਰੂ ਨਾਨਕ ਨਿਰੰਕਾਰੀ ਸਾਹਿਬ ਦੀ ਮੋਹਰ ਛਾਪ ਲਾ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਜੀਵ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਸੱਚੇ ਮਾਲਕ ਵਾਹਿਗੁਰੂ ਦੇ ਨਾਲ ਪ੍ਰੀਤ ਲਾਏ, ਆਪਣਾ ਸਨੇਹ ਜੋੜੇ ਤੇ ਚੂਕੈ ਮਨ ਅਭਿਮਾਨਾ, ਆਪਣੇ ਮਨ ਦੇ ਵਿੱਚੋਂ ਹੰਕਾਰ ਆਦਿ ਉਹਨੂੰ ਨਸ਼ਟ ਕਰੇ ਤੇ ਮਨ ਦੀ ਪ੍ਰੀਤੀ ਮਾਲਕ ਨਾਲ ਲਾਵੇ। ਫਿਰ ਕੀ ਹੋਵੇਗਾ? ਜਦੋਂ ਅਭਿਮਾਨ ਖਤਮ ਹੋਇਆ ਤੇ ਨਾਮ ਅੰਦਰ ਵਸਿਆ, ਫਿਰ ਸਤਿਗੁਰੂ ਅਮਰਦਾਸ ਸਾਹਿਬ ਕਹਿੰਦੇ, ਕਹਿਤ ਸੁਨਤ ਸਭੇ ਸੁਖ ਪਾਵੇ। ਫਿਰ ਜਦੋਂ ਅਭਿਮਾਨ ਹੰਕਾਰ ਨਾ ਜੀ ਹੋਇਆ, ਨਾ ਸੁਣਨ ਵਾਲਿਆਂ 'ਚ ਤੇ ਨਾ ਮੇਰੇ ਵਰਗੇ ਕਹਿਣ ਵਾਲੇ 'ਚ, ਦੋਨੇ ਹੰਕਾਰ ਤੋਂ ਰਹਿਤ ਹੋ ਕੇ ਗੁਰੂ ਕੀ ਵਿਚਾਰ ਸੁਣਨ ਲਈ ਤੇ ਗੁਰੂ ਕੀ ਵਿਚਾਰ ਕਰਨ ਲਈ ਹਾਜ਼ਰੀਨ ਹੋਏ, ਤੇ ਮਹਾਰਾਜ ਕਹਿੰਦੇ ਨੇ ਫਿਰ ਕਹਿਣ ਵਾਲੇ ਵੀ ਤੇ ਸੁਣਨ ਵਾਲੇ ਵੀ ਸਭੇ ਸੁਖ ਪਾਵੇ, ਸਾਰਿਆਂ ਨੂੰ ਸੁੱਖ ਮਿਲੇਗਾ, ਦੁੱਖ ਨਹੀਂ ਮਿਲੇਗਾ। ਕਹਿਣ ਵਾਲਿਆਂ ਨੂੰ ਵੀ ਤੇ ਸੁਣਨ ਵਾਲਿਆਂ ਨੂੰ ਵੀ। ਮਾਨਤ ਪਾਏ ਨਿਧਾਨਾ, ਉਹਨਾਂ ਬਚਨਾਂ ਨੂੰ ਟਿਕਾ ਕੇ ਪ੍ਰਾਪਤ ਕਰਕੇ ਜਦੋਂ ਹਿਰਦੇ 'ਚ ਮੰਨਣਗੇ, ਮਹਾਰਾਜ ਕਹਿੰਦੇ ਨਿਧਾਨਾ, ਸਾਰੇ ਖਜ਼ਾਨੇ ਉਹਨਾਂ ਨੂੰ ਬਖਸ਼ਿਸ਼ਾਂ ਦੇ ਪ੍ਰਾਪਤ ਹੋਣਗੇ, ਰਹਿਮਤਾਂ ਦੇ ਖਜ਼ਾਨੇ ਗੁਰੂ ਵਾਲੇ ਉਹਨਾਂ ਨੂੰ ਪ੍ਰਾਪਤ ਹੋਣਗੇ। ਜਿਹੜੇ ਗੁਰੂ ਦੇ ਬਚਨਾਂ ਨੂੰ ਹਿਰਦੇ 'ਚ ਧਾਰਨਗੇ, ਟਿਕਾਉਣਗੇ, ਉਸ ਪਰਿਪੂਰਨ ਪਰਮਾਤਮਾ ਨੇ ਇਹ ਜਿਹੜੀ ਬਣਤਰ ਬਣਾਈ ਹੈ ਨਾ, ਉਹਨੂੰ ਆਰਾਧ, ਉਹਨੇ ਤਨ ਵੀ ਬਣਾਇਆ ਈ, ਮਨ ਵੀ ਬਣਾਇਆ ਈ, ਤੇ ਆਪਣੇ ਆਪ ਦੇ ਅੰਦਰ ਉਹ ਮਾਲਕ ਨੂੰ ਭਾਲ, ਤੇ ਮਾਲਕ ਦਾ ਰੂਪ ਹੋਣਾ ਹੈ, ਤੂੰ ਐਵੇਂ ਭਟਕਦਾ ਨਾ ਫਿਰੀਂ। ਫਿਰ ਸਾਡਾ ਆਇਆ ਹੋਇਆ ਸਫਲਾ ਹੋਣਾ ਹੈ। ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਕੀ ਸੰਗਤ, ਗਰੀਬ ਨਵਾਜ ਦਾਤਾਰ ਪ੍ਰਭੂ ਬਖਸ਼ਣ ਜੋਗ। ਸੰਖੇਪ ਰੂਪ 'ਚ ਵਿਚਾਰਾਂ ਕਰਦਿਆਂ ਹੋਈਆਂ ਗੁਸਤਾਖੀਆਂ ਦੀ ਮੁਆਫੀ ਬਖਸ਼ਣੀ, ਗੁਰੂ ਕੇ ਬਚਨ ਜਾਣ ਕੇ ਗੁਰੂ ਕੀ ਸਾਧ ਸੰਗਤ ਨੇ ਹਿਰਦਿਆਂ ਅੰਦਰ ਵਸਾਵਣੇ, ਸਤਿਗੁਰੂ ਦੇ ਚਰਨਾਂ ਅੰਦਰ ਅਰਜ਼ੋਈ ਕਰੀਏ। ਮਹਾਰਾਜ ਸਾਡਾ ਸਮਾਂ ਲੇਖੇ ਲੱਗ ਜਾਵੇ, ਸਾਡਾ ਆਇਆ ਸਫਲਾ ਹੋ ਸਕੇ। ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।